ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਮਲ ਕੌਰ ਦਾ ਬੀਤੇ ਦਿਨੀ ਜੋ ਕਿ ਮਰਡਰ ਕਰ ਦਿੱਤਾ ਗਿਆ ਸੀ ਬਠਿੰਡਾ ਸ਼ਹਿਰ ਦੇ ਵਿੱਚ, ਜੋ ਕਿ ਕਮਲ ਕੌਰ ਦੀ ਜੋ ਕਿ ਗੱਡੀ ਨੂੰ ਪਾਰਕਿੰਗ ਦੇ ਵਿੱਚ ਲਾ ਕੇ ਜੋ ਕਿ ਦੋਸ਼ੀ ਜੋ ਕਿ ਫਰਾਰ ਹੋ ਗਿਆ ਸੀ। ਉੱਥੋਂ ਜੋ ਕਿ ਹੈ ਕਮਲ ਕੌਰ ਦਾ ਪਟਾਕਾ ਪੈਣ ਦੇ ਕਾਰਨ ਉਸ ਦੇ ਅੰਦਰੋਂ ਜੋ ਕਿ ਕਮਲ ਕੌਰ ਦੇ ਅੰਦਰ ਪਾਣੀ ਸੀ ਜੋ ਕਿ ਉਹ ਬਾਹਰ ਗੱਡੀ ਵਿੱਚ ਨਿਕਲਿਆ ਤੇ ਕਾਫੀ ਜ਼ਿਆਦਾ ਬਦਬੂ ਆਉਣ ਲੱਗੀ। ਦੋਸਤੋ, ਉਸ ਨੂੰ ਲੈ ਕੇ ਚੱਲਦਿਆਂ ਲੋਕਾਂ ਵੱਲੋਂ ਜੋ ਕਿ ਹੈ ਕਮਲ ਕੌਰ ਜੋ ਕਿ ਹੈ ਗੱਡੀ ਦੀ ਸੂਚਨਾ ਦਿੱਤੀ ਗਈ ਕਿ ਗੱਡੀ ਵਿੱਚ ਕੋਈ ਹੈ ਜਿਸ ਦੀ ਲਾਸ਼ ਪਈ ਹੈ। ਦੋਸਤੋ, ਪੁਲਿਸ ਨੇ ਆ ਕੇ ਦੇਖਿਆ ਕਿ ਲਾਸ਼ ਮੂਧੇ ਮੂੰਹ ਪਈ ਹੋਈ ਸੀ। ਜਦੋਂ ਗੱਡੀ ਖੋਲ੍ਹ ਕੇ ਚੈੱਕ ਕੀਤਾ ਗਿਆ ਤੇ ਉਹ ਲਾਸ਼ ਜੋ ਕਿ ਹੈ ਕਮਲ ਕੌਰ ਦੀ ਸੀ। ਬਾਕੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਮਲ ਕੌਰ ਜੋ ਕਿ ਹੈ ਸੋਸ਼ਲ ਮੀਡੀਆ ਅਕਾਊਂਟ ਉੱਪਰ ਕਾਫੀ ਗੰਦ ਪਾਉਂਦੀ ਸੀ, ਜੋ ਕਿ ਅਸ਼ਲੀਲ ਵੀਡੀਓ ਅਪਲੋਡ ਕਰਦੀ ਰਹਿੰਦੀ ਸੀ ਤੇ ਆਪਣਾ ਜੋ ਕਿ ਜਿਸਮ ਵਿਖਾਉਂਦੀ ਸੀ। ਦੋਸਤੋ, ਕਮਲ ਕੌਰ ਵੱਲੋਂ ਜੋ ਕਿ ਆਪਣੇ ਸਰੀਰ ਉੱਤੇ ਬਣੇ ਜੋ ਕਿ ਅਸ਼ਲੀਲ ਟੈਟੂ ਵੀ ਜੋ ਕਿ ਲੋਕਾਂ ਨੂੰ ਦਿਖਾਏ ਜਾਂਦੇ ਸਨ। ਔਰ ਦੋਸਤੋ, ਲੋਕ ਜੋ ਕਿ ਕਹਿੰਦੇ ਹਨ ਕਿ ਕਮਲ ਕੌਰ ਦਾ ਜੋ ਕਿ ਕੰਮ ਕੀਤਾ ਉਹ ਬਹੁਤ ਵਧੀਆ ਕੀਤਾ। ਜੋ ਕਿ ਆਪਣੇ ਦੋਸਤੋ ਜੋ ਕਿ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਵਿਗੜ ਰਹੇ ਹਨ, ਬੱਚੇ, ਬੁੜੀਆਂ, ਬਜ਼ੁਰਗ ਜੋ ਕਿ ਸਾਰੇ ਹੀ ਸੋਸ਼ਲ ਮੀਡੀਆ ਅਕਾਊਂਟ ਉੱਪਰ ਨਾਲ ਜੁੜੇ ਹਨ ਤੇ ਇਹੋ ਜਿਹੇ ਗੰਦਮੰਦ ਵੀਡੀਓ ਦੇਖਣ ਨਾਲ ਜੋ ਕਿ ਬੱਚੇ ਬਜ਼ੁਰਗ ਜੋ ਕਿ ਬਹੁਤ ਜ਼ਿਆਦਾ ਵਿਗੜਦੇ ਹਨ। ਬਾਕੀ ਦੋਸਤੋ, ਤੁਹਾਡੇ ਲੱਗੇ ਇੱਕ ਵੱਡੀ ਖਬਰ ਲੈ ਕੇ ਸਾਹਮਣੇ ਆਇਆ ਹੈ ਕਿ ਕਮਲ ਕੌਰ ਦਾ ਹਾਲੇ ਤੱਕ ਦੋਸ਼ੀ ਤਾਂ ਕੋਈ ਨਹੀਂ ਮਿਲਿਆ, ਬਟ ਦੋਸਤੋ ਇੱਕ ਸੀਸੀਟੀਵੀ ਕੈਮਰੇ ਵਾਲੀ ਜੋ ਕਿ ਰਿਕਾਰਡਿੰਗ ਤੁਹਾਡੇ ਸਾਹਮਣੇ ਤੁਸੀਂ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਇੱਕ ਸਰਦਾਰ ਮੁੰਡਾ ਜੋ ਕਿ ਆ ਗੱਡੀ ਦੇ ਵਿੱਚੋਂ ਨਿਕਲਦਾ ਹੈ, ਜੋ ਸਮਾਨ ਲੈ ਕੇ ਗੱਡੀ ਫਿਰ ਲੈ ਕੇ ਚਲਾ ਜਾਂਦਾ ਹੈ, ਉਹ ਗੱਡੀ ਪਾਰਕਿੰਗ ਦੇ ਵਿੱਚ ਲਾ ਕੇ ਜੋ ਕਿ ਉੱਥੋਂ ਨਿਕਲ ਜਾਂਦਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਹੋਰ ਵੱਡੀ ਖਬਰ ਹੈ ਜੋ ਕਿ ਆਪਾਂ ਅਗਲੀ ਵੀਡੀਓ ਵਿੱਚ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਕਿ ਇਸ ਮੁੰਡੇ ਵੱਲੋਂ ਹੀ ਕਮਲ ਕੌਰ ਦਾ ਕਤਲ ਕੀਤਾ ਗਿਆ ਜਾਂ ਕੋਈ ਹੋਰ ਰਾਜ ਹੈ? ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।